ਸ਼੍ਰੀ ਮਾਨਗੁਰ ਸਰਪੀ ਤਨਾਸੀ ਮਹਲਾ 5 ਤੁਮ ਦਾ ਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ ਨਿਵਖ ਨਿਵਖ ਤੁਮ ਹੀ ਪ੍ਰਤਪਾਲਨ ਹੋ ਹਮ ਬਾਰਕ ਤੁਮ ਦਾ ਤੀਠਖੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ ਏ ਨਿਮਕ ਨਿਮਕ ਤੁਮਹੀ ਪ੍ਰਤਪਾਲਹੁ ਹਮ ਬਾਰਿਕ ਤੁਮਰੇ ਧਾਰੀ ਜਿਵਾ ਏਕ ਕਣ ਗੁੜ ਕਟਿਆ ਮੈਂ ਆ ਗਿਆ ਹਾਂ ਨਾ ਰਾਮਾ ਮਤਿ ਥੋਰੀ ਤੂੰ ਮੈਂ ਆਪਨ ਫਿਰ ਲਖਾਉ ਤੁਮਰੀ ਸ਼ਰਨ ਤੇ ਤੁਮਰੀ ਆਸਾ ਤੁਮਹੀ ਸੱਜਰ ਸੁਹੇਲੇ ਰੱਖਾ ਈ ਸ਼ਰਨ ਤੁਮਾਰੀ ਆਸਾ ਤੁਮਹੀ ਸੱਜਣ ਸਹੇਲੇ ਰੱਖੋ ਰਖਣ ਹਾਰ ਦਇਆਲ ਨਾਨਕ ਕਰ ਕੇ ਗੋਲੇ ਵਾਹਿਗੁਰੂ ਦੀ ਕਾਥਾ ਵਾਹਿਗੁਰੂ ਦੀ ਕਥੀ